ਭਾਜੀ, ਇਹ 28 29 ਤਰੀਕ ਨੂੰ ਮਾਲ ਲੋਡ ਹੋਇਆ, 564 ਕੱਟੇ ਹੋਏ ਆ, 269 ਕੁਇੰਟਲ 40 ਕਿਲੋ ਮਾਲ ਲੋਡ ਮੀਆਂ ਪਿੰਡ ਤੋਂ ਕੀਤਾ ਸੀ, ਰਈਆ ਤੇ ਮੀਆਂ ਪਿੰਡ ਤੋਂ।
ਇਹ ਕਿੱਥੇ ਲੈ ਕੇ ਜਾਣਾ ਸੀ ਮਾਲ?
ਇਹ ਇੰਦਰਜੀਤ ਸਿੰਘ ਤੋਂ ਮਾਲ ਲੱਦਿਆ ਸੀ ਜੀ। ਅਸੀਂ ਸੌਦਾ ਕਰਾਉਣ ਵਾਲੇ ਸੀ, ਕਠੂਆ ਵਿਖੇ ਲੈ ਕੇ ਜਾਣਾ ਸੀ ਜੀ।
ਤੇ ਇਹ ਕਿਹੜੀ ਗੱਡੀ ਤੇ ਲੋਡ ਕੀਤਾ ਸੀ?
ਇਹ ਜੀ PB06R 9992 ਤੇ ਗੱਡੀ ਲੋਡ ਕੀਤੀ ਸੀ ਤੇ ਆਪਣਾ ਨਾਂ ਜਿਹੜਾ ਡਰਾਈਵਰ ਨੇ ਉਹ ਜਤਿੰਦਰ ਸਿੰਘ ਲਿਖਾਇਆ ਸੀ।
ਅਸਲ 'ਚ ਨਾਂ ਕੀ ਹੈ?
ਅਸਲ 'ਚ ਨਾਂ ਜਿਹੜਾ ਇਹਦਾ ਜੀ ਹਰਮਨ ਸਿੰਘ, ਪੁੱਤਰ ਸ਼ਮਸ਼ੇਰ ਸਿੰਘ, ਵਾਸੀ ਲਾਲਪੁਰ। ਹਾਂਜੀ, ਤੇ ਪਿੰਡ ਜਿਹੜਾ ਇਹਦਾ ਆਪਣੇ ਇਹਦੇ ਘਰ ਅਸੀਂ ਆਏ ਸੀ। ਜਦੋਂ ਇਹ ਗੱਡੀ ਲੋਡ ਕੀਤੀ ਆ, ਸਿੱਧਵਾਂ ਤੱਕ ਮੈਂ ਨਾਲ ਆਇਆ। ਸਿੱਧਵਾਂ ਕਹਿੰਦਾ ਮੇਰੀ ਮਾਤਾ ਬਿਮਾਰ ਹੋ ਗਈ ਆ, ਮੈਂ ਉਹਦਾ ਪਤਾ ਲੈ ਕੇ ਤੇ ਵਾਪਸ ਆਈ ਨਾ, ਤੁਸੀਂ ਮੈਨੂੰ ਅੱਗੇ ਡੀਕੋ ਗੁਰਦਾਸਪੁਰ।
ਤੇ ਜਦੋਂ ਮਾਲ ਲੱਦਿਆ ਤੁਸੀਂ ਨਾਲ ਹੀ ਉੱਥੇ?
ਅਸੀਂ ਨਾਲ ਹੀ ਜੀ।
ਤੇ ਕੰਡਾ ਵੀ ਆਪ ਹੀ ਕਰਾਇਆ ਇਹਨੇ?
ਕੰਡਾ ਵੀ ਆਪ ਕਰਾਇਆ, ਉਹ ਵੀ ਸਾਡੇ ਨਾਲ ਹੀ। ਕੰਡੇ ਦੀ ਵੀ ਜਿਹੜੀ ਵੀਡੀਓ ਆ।
ਕਿੰਨੀਆਂ ਗੱਡੀਆਂ ਲੋਡ ਕੀਤੀਆਂ?
ਅਸੀਂ ਦੋ ਗੱਡੀਆਂ ਲੋਡ ਕੀਤੀਆਂ ਸੀ।